ਅੱਜ jalandhar ਦੇ ਵਿੱਚ ਉਸ ਵੇਲੇ ਦੋ ਵੱਡੇ ਸੜਕ ਹਾਦਸੇ ਵਾਪਰ ਗਏ ਜਦੋਂ ਟਰੱਕ ਅਤੇ ਮੋਟਰਸਾਈਕਲਾਂ ਦੀ ਆਪਸੀ ਟੱਕਰ ਹੋ ਗਈ। ਸਭ ਤੋਂ ਪਹਿਲਾਂ ਤੁਹਾਨੂੰ jalandhar ਦੇ ਚੌਕੀਡੀ ਫਲਾਈਓਵਰ ਦੇ ਨੇੜੇ ਵਾਪਰੇ ਸੜਕ ਹਾਦਸਾ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਜਿਸ ਦੇ ਵਿੱਚ ਇੱਕ ਮੋਟਰਸਾਈਕਲ ਜੋ ਕਿ ਟਰੱਕ ਦੇ ਅਗਲੇ ਟਾਇਰਾਂ ਦੇ ਨੀਚੇ ਆ ਗਿਆ, ਜਿਸ ਦੌਰਾਨ ਇਹ ਵੱਡਾ ਸੜਕ ਹਾਦਸਾ ਵਾਪਰਿਆ। ਮਿਲੀ ਜਾਣਕਾਰੀ ਦੇ ਮੁਤਾਬਿਕ ਦੱਸਿਆ ਜਾ ਰਿਹਾ ਕਿ ਟਰੱਕ ਹੇਠਾਂ ਆਉਣ ਕਾਰਨ ਮੋਟਰਸਾਈਕਲ ਸਵਾਰ ਵਿਅਕਤੀ ਦੀਆਂ ਦੋਨੋਂ ਲੱਤਾਂ ਕਾਫੀ ਡੈਮੇਜ ਹੋ ਗਿਆ, ਜਿਸ ਨੂੰ ਕਿ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਜਾਂਚ ਕੀਤੀ ਤੇ ਉਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮਾਮਲੇ ਦੀ ਜਾਣਕਾਰੀ ਪੁਲਿਸ ਅਧਿਕਾਰੀਆਂ ਨੇ ਦੱਸੀ ਹੈ ਕਿ ਉਹ ਆਪਣੇ ਪਰਿਵਾਰਕ ਮੈਂਬਰਾਂ ਨੂੰ ਛੱਡ ਕੇ ਵਾਪਸ ਆ ਰਿਹਾ ਸੀ, ਜਿਸ ਦੌਰਾਨ ਇਹ ਵੱਡਾ ਹਾਦਸਾ ਵਾਪਰਿਆ। ਮੌਕੇ ਦੇ ਉੱਤੋਂ ਟਰੱਕ ਡਰਾਈਵਰ ਫਰਾਰ ਹੋ ਗਿਆ ਸੀ, ਜਿਸ ਨੂੰ ਕਿ ਕਾਬੂ ਕਰ ਲਿਆ।
ਇਹ ਚਕੀਟੀ ਪੁਲ ਤੋਂ amritsar road ਨੂੰ ਜਾ ਰਹੇ ਸੀ। ਅਚਾਨਚੱਕ ਇਹ ਡਰਾਈਵਰ ਦੀ ਗਲਤੀ ਕਾਰਨ ਹੀ ਇਹਦਾ ਜਿਹੜਾ ਮੋਟਰਸਾਈਕਲ ਸੀ, ਇਹਦੇ ਥੱਲੇ ਆ ਗਿਆ ਪੂਰੇ ਅਗਲੇ ਟਾਇਰਾਂ ਦੇ, ਤੇ ਜਿਹੜੀਆਂ ਲੱਤਾਂ ਉਹਦੀਆਂ, ਮਤਲਬ ਟਾਇਰ ਲੰਘ ਗਿਆ ਤੇ ਲੱਤਾਂ ਫ੍ਰੈਕਚਰ ਹੋ ਗਈਆਂ। ਬਾਕੀ ਧੜ ਜਿਹੜਾ ਬਚ ਗਿਆ, ਉਹਨੂੰ ਇਮੀਡੀਏਟਲੀ ਜੋਲ ਹਸਪੀਟਲ ਅਸੀਂ ਕੱਢ ਕੇ ਇਮੀਡੀਏਟਲੀ ਪਹੁੰਚਾਤਾ। ਬਾਕੀ ਡਰਾਈਵਰ ਨੂੰ ਮੌਕੇ ਦੇ ਉੱਤੇ ਫਰਾਰ ਹੋਇਆ ਸੀ, ਉਹਨੂੰ ਵੀ ਕਾਬੂ ਕਰਕੇ ਥਾਣਾ ਰਾਮਾ ਮੰਡੀ ਲੈ ਚੱਲੇ ਹਾਂ।
ਜਿੱਦਾਂ ਡਰਾਈਵਰ ਦੱਸ ਰਿਹਾ ਕਿ ਆਰਮੀ ਦੀ ਗੱਡੀ ਨਾਲ ਆ ਰਹੀ ਸੀ, ਉਹਦੀ ਫੇਟ ਵੱਜੀ ਹੈ, ਇਹਦੇ ਬਾਰੇ ਕੋਈ ਇਹਦੇ ਬਾਰੇ?
ਫਿਲਹਾਲ ਫਿਲਹਾਲ ਤੇ ਆਰਮੀ ਦੀ ਗੱਡੀ ਹੁੰਦੀ ਤਾਂ ਉਹ ਰੁਕਦੇ, ਪਰ ਰੁਕੇ ਨਹੀਂ, ਉਹ ਚਲੇ ਗਏ ਨੇ।
ਹਾਂ।
ਤੇ ਇਹ ਹੁਣ ਐਲੀਗੇਸ਼ਨ ਉਹਨਾਂ ਦੇ ਲਾ ਰਿਹਾ ਆਰਮੀ ਵਾਲਿਆਂ ਤੇ। ਬਾਕੀ ਦੇਖਦੇ ਹਾਂ ਇਨਕੁਆਇਰੀ ਦੇ ਵਿੱਚ ਕੀ ਬ- ਦੱਸਦਾ, ਅੱਗੇ ਜਾ ਕੇ ਥਾਣੇ ਜਾ ਕੇ ਕੀ ਦੱਸਦਾ।
ਉੱਥੇ ਹੀ jalandhar ਦੇ ਸ਼ਾਹਕੋਟ ਵਿਖੇ ਮੋਟਰਸਾਈਕਲਾਂ ਦੀ ਆਪਸੀ ਆਹਮੋ ਸਾਹਮਣੇ ਜ਼ਬਰਦਸਤ ਟੱਕਰ ਹੋ ਗਈ। ਟੱਕਰ ਦੌਰਾਨ ਪਤੀ ਪਤਨੀ ਸਮੇਤ ਤਿੰਨ ਵਿਅਕਤੀ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਕਿ ਨੇੜਲੇ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਉੱਥੇ ਹੀ ਹਸਪਤਾਲ ਦੀ ਡਾਕਟਰ ਰਾਜਵੀਰ ਸ਼ੂਰਾ ਨੇ ਦੱਸਿਆ ਕਿ ਇਸ ਸੰਬੰਧੀ ਮਾਡਲ ਥਾਣਾ ਸ਼ਾਹਕੋਟ ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ ਅਤੇ ਇਹਨਾਂ ਦੀ ਹਾਲਤ ਗੰਭੀਰ ਸੀ, ਜਿਨ੍ਹਾਂ ਨੂੰ ਕਿ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ jalandhar ਰੈਫਰ ਕਰ ਦਿੱਤਾ ਗਿਆ।
अ, तीन पेशेंट आए हैं, रोड साइड एक्सीडेंट है। मनप्रीत, कुलवंत कौर और शिंगारा सिंह। उसमें से एक पेशेंट ज़्यादा सीरियस है, जो इसको हम रेफ़र ऑलरेडी कर चुके हैं jalandhar, वो है मनप्रीत। अ, दूसरे कुलवंत कौर और शिंगारा सिंह थोड़े ठीक हैं, बट उनको भी हम jalandhar अ, आगे फर्दर ट्रीटमेंट के लिए रेफ़र कर रहे हैं।
ठीक है मैडम, एक्सीडेंट कहाँ पर हुआ है?
उनका उनका एक्सीडेंट हुआ है मारुति शोरूम के सामने, शाहकोट।
ठीक है जी।
ਖੈਰ ਦੱਸ ਦਈਏ ਕਿ ਲਗਾਤਾਰ ਸੜਕੀ ਹਾਦਸਿਆਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ, ਤਾਂ ਲੋਕਾਂ ਨੂੰ ਥੋੜ੍ਹਾ ਸਾਵਧਾਨੀ ਦੇ ਨਾਲ ਚੱਲਣਾ ਚਾਹੀਦਾ ਹੈ, ਕਿਉਂਕਿ ਤਿਉਹਾਰਾਂ ਦੇ ਕਰਕੇ ਵੈਸੇ ਵੀ ਬਾਜ਼ਾਰਾਂ ਦੇ ਵਿੱਚ ਸੜਕਾਂ ਦੇ ਉੱਤੇ ਭੀੜ ਹੈ, ਇਸ ਕਰਕੇ ਆਪਣੇ ਵਾਹਨਾਂ ਦੀ ਸਪੀਡ ਹੌਲੀ ਰੱਖਿਆ ਕਰੋ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।